ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਤੇ ਅੱਜ ਮੇਰੇ ਨਾਲ ਨੇ ਮੇਰੇ ਮਾਮਾ ਜੀ ਅਮਨਦੀਪ ਸਿੰਘ ਵਾਂਦਰ, ਤੇ ਵੈਸੇ ਦੱਸਾਂ ਤੇ ਮੇਰੇ ਮੰਮੀ ਦੇ ਮਾਮਾ ਜੀ ਦੇ ਲੜਕੇ ਨੇ। ਤੇ ਇਹ ਪਹਿਲਾਂ ਤੁਸੀਂ ਆਸਟ੍ਰੇਲੀਆ ਰਹਿ ਕੇ ਆਏ ਹੋ?
ਹਾਂ, ਆਸਟ੍ਰੇਲੀਆ।
ਠੀਕ ਹੈ ਜੀ, ਉੱਥੇ ਕਿੰਨਾ ਟਾਈਮ ਲਾਇਆ ਸੀ?
ਆਸਟ੍ਰੇਲੀਆ ਯਾਰ ਮੰਨ ਕੇ ਚੱਲ ਵੀ 8-10 ਸਾਲ ਤਾਂ ਲੱਗ ਗਏ ਹੋਣੇ।
8-10 ਆਸਟ੍ਰੇਲੀਆ, ਤੇ ਉਸ ਤੋਂ ਹੁਣ ਕਿੱਥੇ ਸੀ ਆਪਾਂ?
ਹਾਂ, ਆਪਣੇ ਤਾਇਵਾਨ ਤੇ ਮੰਨ ਕੇ ਚੱਲ ਵੀ 10 ਸਾਲ ਦੇ ਨੇੜੇ ਉੱਥੇ ਹੋ ਗਏ।
10 ਸਾਲ ਉੱਥੇ।
ਹਾਂ।
ਇਹ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਪਹਿਲਾਂ 10 ਸਾਲ ਆਸਟ੍ਰੇਲੀਆ ਲਾਏ ਸੀਗੇ, ਫਿਰ ਇਹ ਤਾਈਵਾਨ ਵੀ 10 ਸਾਲ ਰਹਿ ਕੇ ਆਏ ਨੇ। ਤੇ ਹੁਣ ਜਿਵੇਂ ਇਹ ਆਪਾਂ ਰਿਵਰਸ ਮਾਈਗ੍ਰੇਸ਼ਨ ਦਾ ਜਿਵੇਂ ਟੌਪਿਕ ਬਹੁਤ ਹੀ ਹਾਈਲਾਈਟਡ ਹੋਇਆ ਪਿਆ ਵਾ, ਤੇ ਇੰਡੀਆ ਆ ਕੇ ਇਹਨਾਂ ਨੇ ਆਪਦਾ ਕੰਮ ਕਰਨ ਦਾ ਸ਼ੁਰੂ ਕੀਤਾ, ਸੋਚਿਆ, ਤੇ ਹੁਣ ਇਹਨਾਂ ਨੇ ਆ ਕੇ ਤੁਸੀਂ ਜਿਵੇਂ ਬੈਕਗਰਾਉਂਡ ਦੇ ਵਿੱਚ ਵੇਖ ਰਹੇ ਹੋ ਕਿ ਪੋਲਟਰੀ ਫਾਰਮ ਨਾ ਸਟਾਰਟ ਕੀਤਾ ਇਹਨਾਂ ਨੇ। ਤੇ ਇਸ ਬਾਰੇ ਇੱਕ ਪ੍ਰੋਪਰ ਵੀਡੀਓ, ਡਿਟੇਲਡ ਵੀਡੀਓ ਆਊਗੀ, ਉਹ ਇਹਨਾਂ ਦੇ ਚੈਨਲ ਦੇ ਉੱਤੇ ਆਊਗੀ, Wander technical ਦੇ ਉੱਤੇ, ਤੇ ਉਹਦਾ ਜਿਹੜਾ ਮੈਂ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਇਹ ਤਾਂ ਫਿਲਟਰ ਵਾਲਾ ਹੋ ਜਾਂਦਾ ਨਾ ਬਾਹਰ ਪਿਆ ਪਿਆ ਤਾਂ ਨਾ ਮਿੱਟੀ ਉੱਡੀ ਜਾਂਦੀ, ਮੈਂ ਕਿਹਾ ਚੰਗਾ ਹੀ ਫਿਲਟਰ ਹੋ ਜਾਂਦਾ ਹੋਣਾ।
ਹੈਂ? ਅੱਛਾ। ਹਾਂ, ਨਹੀਂ ਉਹ ਫਿਰ ਫਿਲਟਰ ਦੇ ਨਾਲ ਜਿਹੜੇ ਬੱਚੇ ਦੇ ਜ਼ਰੂਰੀ ਤੱਤ ਆ ਜਿਹੜੇ ਘੱਟ ਜਾਂਦੇ ਆ ਨਾ, ਉਹ ਵਿੱਚ ਪੈ ਰਹੇ ਹੁਣ ਇਹ 'ਚ।
ਉਹੀ ਆ, ਜਿੰਨਾ ਜਰਾਸੀਮ ਅੰਦਰ ਜਾਊਗਾ ਮਾੜਾ ਮੋਟਾ ਇਮਿਊਨਿਟੀ ਸਿਸਟਮ ਵੀ ਥੋੜ੍ਹਾ ਜਿਹਾ ਠੀਕ ਰਹੂਗਾ।
ਹੂੰ। ਮੈਂ ਕਿਹਾ ਵੀ ਗੱਲ ਕਰਦੇ ਸੀਗੇ ਵੀ ਕੋਈ ਵੀ ਕੰਮ ਕਰਨ ਦੀ, ਜਿਵੇਂ ਆ ਯਾਰ ਹੁਣ ਆਹੀ ਰੱਖ ਲਾ, ਆਹ ਕੁਕੜੀਆਂ ਵਾਲਾ ਕੰਮ, ਪੋਲਟਰੀ ਫਾਰਮ ਵਾਲਾ ਨਾ, ਦੇਸੀ ਕੁਕੜੀਆਂ, ਇਹਦੇ 'ਚ 80% ਲੋਕ ਫੇਲ ਹੁੰਦੇ ਆ।
ਹੂੰ
ਅਤੇ ਉਹਦੇ ਕਈ ਕਾਰਨ ਆ ਜਿਹੜੇ ਮੈਂ ਸਮਝਦਾ, ਜਿਹੜੇ ਮੈਨੂੰ ਲੱਗਦੇ ਆ ਵੀ ਇੱਕ ਤਾਂ ਕੈਲਕੂਲੇਸ਼ਨ ਨਹੀਂ ਹੁੰਦੀ, ਬੰਦਾ ਬਣ ਕੇ ਵੀ ਜਿਵੇਂ ਕੋਈ ਘਰੇ ਰੱਖ ਲੈਂਦਾ।
ਠੀਕ ਆ। ਨੌਲੇਜ ਕਹਿ ਦਈਏ ਇੱਕ ਵਾਰੀ ਥੋੜ੍ਹੀ ਜਿਹੀ ਆਪਾਂ ਪਹਿਲਾਂ ਵੀ ਜਿਹੜੀ ਨੌਲੇਜ ਬੰਦੇ ਨੂੰ ਪਹਿਲਾਂ ਕਲੈਕਟ ਕਰ ਲੈਣੀ ਚਾਹੀਦੀ ਆ, ਫੇਰ ਕੰਮ 'ਚ ਵੜਨਾ ਚਾਹੀਦਾ।
ਹਾਂ ਵੀ ਹਾਂ ਹਾਂ ਹਾਂ। ਅਤੇ ਇੱਕ ਅੱਜ ਜਿਹੜਾ ਹੁਣ ਇੱਥੇ ਮੇਰੇ ਕੋਲ ਮੁੰਡਾ ਬੈਠਾ ਗਿਆ ਉੱਠ ਕੇ ਨਾ, ਅਤੇ ਇਹਨੇ ਰੱਖੇ ਸੀਗੇ ਖਣੀ 150 ਲੈ ਕੇ ਆਇਆ ਸੀਗਾ ਇਹ, ਆਹੀ RIR।
ਹੂੰ ਹੂੰ
ਅਤੇ ਇਹਨੇ ਰੱਖ ਕੇ ਜਦੋਂ ਆਂਡੇ ਉਂਡੇ ਦੇਣ ਲੱਗ ਪਈਆਂ, ਆਂਡੇ ਦੇ ਕੋਲ ਪੂਰੇ ਨਹੀਂ ਆਉਂਦੇ ਸੀ, ਲੋਕੀ ਘਰੋਂ ਆਂਡੇ ਲੈ ਜਾਂਦੇ ਸੀਗੇ 15 ਰੁਪਈਏ ਦੇ ਹਿਸਾਬ ਨਾਲ, ਅਤੇ ਘਰੋਂ ਲੈ ਜਾਂਦੇ ਸੀਗੇ, ਅਤੇ ਇਹਨੇ ਵਧੀਆ ਆਂਡੇ ਦੇਈ ਜਾਂਦੇ ਨੂੰ ਚੱਕ ਕੇ ਸਾਰੀਆਂ ਵੇਚ ਦਿੱਤੀਆਂ।
ਕਿਉਂ?
ਊਂ ਬਸ। ਅਤੇ ਮੈਂ ਪੁੱਛਿਆ ਵੀ ਕਿਉਂ, ਅਤੇ ਇੱਕ ਦਿਨ ਮੈਂ ਇੱਥੇ ਗੱਲ ਕਰੀ ਜਾਵਾਂ ਅਤੇ ਮੈਨੂੰ ਕਿਸੇ ਨੇ ਪੁੱਛਿਆ ਵੀ ਇਹ ਕਿੰਨਾ ਟਾਈਮ ਆਂਡੇ ਦੇ ਦਿੰਦੀਆਂ ਇਹ ਕੁਕੜੀਆਂ? ਮੈਂ ਕਿਹਾ ਵੀ ਇਹ 5 ਸਾਲ ਆਂਡੇ ਦਿੰਦੀਆਂ।
ਹੂੰ
ਇਹਦੀ ਲਾਈਫ ਕਿੰਨੀ ਹੁੰਦੀ ਆ? ਮੈਂ ਕਿਹਾ ਵੀ ਇਹਦੀ 5 ਤੋਂ 8 ਸਾਲ ਲਾਈਫ ਹੁੰਦੀ ਆ। ਇਹ ਮੈਨੂੰ ਕਹਿੰਦਾ 5 ਸਾਲ ਆਂਡੇ ਦਿੰਦੀਆਂ ਓਏ? ਮੈਂ ਕਿਹਾ ਕਿਉਂ?
ਅੱਛਾ।
ਕਹਿੰਦਾ ਮੈਂ ਤਾਂ ਫਟਾਫਟ ਵੇਚਦੀਆਂ ਵੀ ਕਿਤੇ ਆਂਡੇ ਨਾ ਮੁੱਕ ਜਾਣ ਇਹਨਾਂ ਦੇ। ਦੱਸ। ਉਹ ਮੈਂ ਕਿਹਾ ਆਂਡੇ ਕਿਵੇਂ ਮੁੱਕ ਜਾਣਗੇ, ਜਦੋਂ ਦਾ ਕੰਮ ਹੀ ਇਹ ਆ ਵੀ ਆਂਡੇ ਦੇਣਾ।
ਹਾਂ,
ਵੀ ਹਾਂ, ਮੈਂ ਕਿਹਾ ਵੀ 2 ਸਾਲ ਪਹਿਲੇ 2 ਸਾਲ ਤਾਂ ਯਾਨੀ ਕਿ ਵੀ 100% ਹੀ ਆ ਇਹਨਾਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ, ਅਤੇ 2 ਸਾਲਾਂ ਬਾਅਦ ਯਾਨੀ ਕਿ ਵੀ ਜਿਵੇਂ ਆਪਣੇ ਆਈਫੋਨ ਦੀ ਨਹੀਂ ਬੈਟਰੀ ਹੈਲਥ ਜੀ ਡਾਊਨ ਹੋਣ ਲੱਗ ਪੈਂਦੀ ਹੁੰਦੀ ਹੈ ਨਾ, ਉਹ ਫਿਰ 2 ਸਾਲਾਂ ਬਾਅਦ ਫਿਰ ਉਵੇਂ ਹੋਣ ਲੱਗ ਪੈਂਦੀ ਆ ਵੀ ਜਿਵੇਂ 90% ਹੈਲਥ ਰਹਿ ਗਈ, ਘੱਟ ਜਾਂਦੀ ਹੈ।
ਆਹ ਠੀਕ ਹੈ, ਉਹ ਪ੍ਰੋਡਕਸ਼ਨ ਘੱਟ ਜਾਂਦੀ ਹੈ।
ਅਤੇ ਪਰ ਉਹ 5 ਸਾਲ ਤੱਕ ਆਂਡੇ ਦਿੰਦੀਆਂ ਇਹ ਵੀ, ਪਰ ਪੰਜਵੇਂ ਸਾਲ ਤੱਕ ਤਾਂ ਯਾਨੀ ਕਿ ਵੀ ਕਹਿ ਲਓ ਬਈ ਮੰਨ ਕੇ ਚੱਲ ਵੀ ਮੇਰੇ ਹਿਸਾਬ ਦੇ ਨਾਲ ਜੇ ਆਪਾਂ ਉਹਨੂੰ ਪਰਸੈਂਟੇਜ ਦੇ ਵਿੱਚ ਵੰਡੀਏ ਤਾਂ 20-30% ਰਹਿ ਜਾਂਦਾ ਹੋਊਗਾ।
ਹੂੰ।
ਅਤੇ ਬਾਕੀ ਫਿਰ ਹੁਣ ਉਮਰ ਵੀ ਇੱਕ ਜਦੋਂ ਹਾਂ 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 ਹਾਂ।
ਹਾਂ, ਉਹ ਤਾਂ ਸਾਰੇ ਚੀਜ਼ਾਂ 'ਚ ਹੀ ਆ ਜਾਂਦੀ ਆ। ਵੈਸੇ ਤਾਂ ਟੌਪਿਕ ਤੁਹਾਡਾ ਜਿਹੜਾ ਹੈਗਾ ਵਾ, ਇਹਨਾਂ ਦੇ ਗੱਲਾਂ ਤੇ ਮੈਨੂੰ ਇੱਕ ਗੱਲ ਯਾਦ ਆ ਗਈ ਹੈ, ਥੋੜ੍ਹੀ ਜਿਹੀ ਸਾਇੰਸ ਦੀ ਆ।
ਹੂੰ ਹੂੰ
ਜਿਵੇਂ ਕਈ ਬੰਦੇ ਕਹਿ ਦਿੰਦੇ ਆ ਕਿ ਆਂਡਾ ਵੈਜ ਆ ਕਿ ਨੌਨ ਵੈਜ ਆ, ਤੇ ਹੁਣ ਚਲੋ ਜਿਹੜੀਆਂ ਘਰ ਵਾਲੀਆਂ ਹੁੰਦੀਆਂ ਵਾ ਮੁਰਗੀਆਂ ਰੱਖੀਆਂ ਨਾ, ਇਹਨਾਂ 'ਚੋਂ ਤਾਂ ਬੱਚੇ ਨਿਕਲਣੇ ਹੀ ਹੁੰਦੇ ਨੇ, ਪਰ ਜਿਹੜੀ ਪੋਲਟਰੀ ਵਾਲੀ ਹੁੰਦੀ ਆ ਨਾ, ਤੇ ਉਹ ਮਤਲਬ ਕਿ ਆਪਾਂ ਕਹਿ ਦਿੰਦੇ ਨਾ ਇੱਕ ਫਰਟਾਈਲ ਐਗ ਨਹੀਂ ਹੁੰਦਾ ਗਾ, ਠੀਕ ਆ।
ਹੂੰ ਹੂੰ ਹੂੰ
ਉਹਨੂੰ ਸਟਿਮੂਲੇਟ ਕਰਕੇ ਵੀ ਹੁਣ ਇੱਕ ਨੂੰ ਇਹਨੂੰ ਜਿਹੜੀ ਚੀਜ਼ ਕਿਹਾ ਜਾਂ ਜਿਹੜੇ ਆਂਡੇ ਦਿੰਦੀਆਂ ਇਹ ਨਾ, ਜਿਵੇਂ ਲੇਡੀਜ਼ ਨੂੰ ਪੀਰੀਅਡ ਵਗੈਰਾ ਆਉਂਦੇ ਆ, ਉਸ ਹਿਸਾਬ ਨਾਲ ਇਹਨਾਂ ਦਾ ਇੱਕ ਟਾਈਮਲੀ ਇਹਨਾਂ ਨੇ ਆਂਡਾ ਦੇਣਾ ਹੀ ਦੇਣਾ ਵਾ, ਠੀਕ ਆ।
ਹੂੰ ਹੂੰ
ਉਹਦੇ ਵਿੱਚ ਉਹ ਜਿਹੜੇ ਲੇਡੀਜ਼ ਦੇ ਵੀ ਐਗ ਐਕਸਕ੍ਰੀਟ ਹੁੰਦੇ ਆ, ਉਹ ਜਿਹੜੇ ਅਨਫਰਟਾਈਲ ਐਗ ਹੁੰਦੇ ਆ, ਠੀਕ ਆ। ਇਹਨਾਂ ਦਾ ਵੀ ਉਹੀ ਹੈ ਕਿ ਉਹ ਐਗ ਆ ਰਿਹਾ ਵਾ, ਪਰ ਜੇ ਉਹ ਫਰਟਾਈਲ ਹੋ ਗਿਆ ਹਨਾ, ਜੇ ਉਹਨੂੰ ਚੀਜ਼ ਮਿਲ ਗਈ ਤੇ ਫਿਰ ਉਹ ਚੂਚਾ ਨਿਕਲਣਾ ਵਾ। ਹੁਣ ਜਿਹੜੀ ਘਰ ਵਾਲੀਆਂ ਮੁਰਗੀਆਂ ਨੇ, ਇਹ ਤਾਂ ਚਲੋ ਔਰਗੈਨਿਕ ਆ ਸਾਰਾ ਕੁਛ ਨਾ, ਤੇ ਹੁਣ ਫਾਰਮੀ ਦੇ ਵਿੱਚ ਵੇਖੋ ਜੀ, ਉਹ 'ਚੋਂ ਬੱਚਾ ਬਣ ਹੀ ਨਹੀਂ ਰਿਹਾ, ਤਾਂ ਫਿਰ ਉਹਨੂੰ ਫਿਰ ਇੱਕ ਹਿਸਾਬ ਨਾਲ ਵੈਜ ਵੀ ਗਿਣਿਆ ਜਾ ਸਕਦਾ।
ਹੂੰ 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 ਹੂੰ। ਹਾਂ, ਤੇਰੀ ਗੱਲ 'ਚ ਪੁਆਇੰਟ ਤਾਂ ਹੈ, ਪਰ ਮੈਂ ਬਈ
ਨਹੀਂ, ਮੈਂ ਵੈਸੇ ਗੱਲ ਕਰ ਰਿਹਾ ਵੀ।
ਮਤਲਬ ਵੀ ਮੈਂ ਵੀ ਐਵੇਂ ਵੀ ਕਹਿ ਦਿਆਂ ਵੀ ਹਾਂ ਵੀ ਬਹੁਤ ਤੇਰੀ ਜਮਾਂ ਸਹੀ ਗੱਲ ਆ ਬਈ, ਪਰ ਤੇਰੀ ਗੱਲ 'ਚ ਗੱਲ ਤਾਂ ਹੈ ਵੀ, ਪਰ ਇਹਦਾ ਸਹੀ ਜਵਾਬ ਸ਼ਾਇਦ ਮੈਂ ਨਹੀਂ ਦੇ ਸਕਦਾ।
ਹੂੰ ਹੂੰ ਹੂੰ। ਨਹੀਂ, ਮੇਰੇ ਹਿਸਾਬ ਨਾਲ ਸਹੀ ਜਵਾਬ ਇਹਦਾ ਹੈ ਹੀ ਨਹੀਂ, ਇਹ ਤਾਂ ਚਲੋ ਇੱਕ ਐਡ ਆਉਣ ਵਾਲੀ ਗੱਲ ਸੀਗੀ।
ਅਤੇ ਨਹੀਂ, ਪਰ ਮੈਨੂੰ ਜਿੰਨਾ ਕੁ ਮੈਨੂੰ ਯਾਨੀ ਕਿ ਪਤਾ ਲੱਗਿਆ ਬਈ ਜਿਵੇਂ ਹੁਣ ਇਹ ਆਂਡੇ ਆ, ਇਹ ਆਂਡੇ ਦਿੰਦੀਆਂ, ਅਤੇ ਵੀ ਜਾਣੀ ਕਿ ਵੀ ਜੇ ਇਹਨਾਂ 'ਚੋਂ ਆਂਡਿਆਂ 'ਚੋਂ ਬੱਚੇ ਕਢਾਉਣੇ ਹੋਣ, ਹੁਣ ਜਿਵੇਂ ਕੁਦਰਤੀ ਤੌਰ 'ਤੇ ਇਹ ਗੱਲ ਹੋਈ ਸੀ ਖਣੀ ਕੱਲ੍ਹ ਹੀ, ਅਤੇ ਕੋਈ ਮੇਰੇ ਕੋਲ ਆਇਆ ਸੀ ਮੁੰਡਾ, ਉਹ ਕਹਿੰਦਾ ਵੀ ਅਖੇ ਨਾ ਮੇਰੀ ਇਹ ਕੁਕੜੀ ਸੇਵਾ 'ਤੇ ਬੈਠੀ ਵੀ ਆ।
ਹਾਂਜੀ। ਹੂੰ ਹੂੰ ਹੂੰ। ਹਾਂਜੀ। ਠੀਕ ਆ। ਓਕੇ। ਥੋੜ੍ਹਾ ਦੱਸ ਸਕਦੇ ਹੋ ਸੇਵਾ ਮਤਲਬ?
ਅਤੇ ਸੇਵਾ ਮਤਲਬ ਕਿ ਯਾਰ ਉਹ ਆਪਣੇ ਇੱਥੇ ਪੰਜਾਬੀ 'ਚ ਕਹਿ ਦਿੰਦੇ ਆ ਵੀ ਕੁਕੜੀ ਨਾ ਜਿਵੇਂ ਆਂਡੇ ਦੇਈ ਜਾਂਦੀ ਦੇਈ ਜਾਂਦੀ ਆ, ਵੀ ਉਹਨੂੰ ਕੋਈ ਮਤਲਬ ਨਹੀਂ ਹੁੰਦਾ, ਆਂਡਾ ਦੇ ਤਾ ਅਤੇ ਆਪਦੀ ਉੱਥੇ ਦੇ ਤਾ ਆਂਡਾ ਅਤੇ ਬਸ ਗਈ।
ਓਕੇ, ਠੀਕ ਆ।
ਅਤੇ ਕਈ ਕੁਕੜੀਆਂ ਜਾਣੀ ਕਿ ਉਹ ਬਸ ਕੁਦਰਤੀ ਤੌਰ 'ਤੇ ਨਾ ਉਹ ਫਿਰ ਆਂਡੇ ਦੇ ਉੱਤੋਂ ਉੱਠਦੀਆਂ ਨਹੀਂ,
ਗਰਮੈਸ਼ ਦਿੰਦੀਆਂ ਉਹਨੂੰ।
ਵੀ ਉਹ ਜਾਣੀ ਕਿ ਵੀ ਉਹ ਬਈ ਵੀ ਚਾਹੁੰਦੀਆਂ ਜਾਣੀ ਕਿ ਵੀ ਅਸੀਂ ਇਹਦੇ ਤੋਂ ਵੀ ਬੱਚਾ ਵੀ ਪੈਦਾ ਕਰੀਏ। ਪਹਿਲਾਂ ਜਿਵੇਂ ਆਪਣੇ ਘਰਾਂ 'ਚ 8-10 ਕੁਕੜੀਆਂ ਰੱਖੀਆਂ ਹੁੰਦੀਆਂ ਸੀ ਸਾਰਿਆਂ ਦੇ, ਵੀ ਸਾਡੇ ਇੱਥੇ ਰੱਖੀਆਂ ਹੁੰਦੀਆਂ ਸਾਡੇ ਵੀ 8-10, ਉਹ ਵੀ ਜਿਵੇਂ ਇੱਕ ਕੁਕੜੀ ਨੇ ਵੀ ਆਪੇ ਬਹਿ ਜਾਣਾ ਅਤੇ ਉਹਨੂੰ ਕਹਿੰਦੇ ਸੀ ਸੇਵਾ 'ਤੇ ਬੈਠੀ ਹੈ।
ਹੂੰ ਹੂੰ ਹੂੰ।
ਸੇਵਾ ਤੇ ਪਤਾ ਨਹੀਂ ਕੀ ਕੀ ਕਿਹਨੇ ਨਾਂ ਰੱਖਿਆ ਸੇਵਾ ਤੇ।
ਨਹੀਂ, ਵੈਸੇ ਢੁਕਦਾ ਬਹੁਤ ਆ ਨਾ।
ਤੇ ਵੀ ਹਾਂ, ਜਾਣੀ ਕਿ ਵੀ ਉਹ ਵੀ ਹਾਂ ਇੱਕ ਤਰ੍ਹਾਂ ਦੀ ਸੇਵਾ ਹੀ ਆ ਵੀ ਉਹ ਆਂਡੇ ਦੀ ਸੇਵਾ ਕਰਦੀ ਆ। ਤੇ ਉਹ ਜਿਵੇਂ ਮਤਲਬ ਕਿ ਵੀ ਇੱਕ ਆਂਡਾ ਦੇਤਾ, ਵੀ ਜਿਵੇਂ ਖੁੱਡੇ 'ਚ ਹੋਰ ਕੁਕੜੀ ਨੇ ਆਂਡਾ ਦੇਤਾ, ਉਹਨੇ ਉਹ ਵੀ ਖਿੱਚ ਕੇ ਅੰਦਰ ਕਰ ਲੈਣਾ, ਵੀ ਉਹਨੇ ਆਂਡਾ ਦੇ ਗਈ, ਉਹਦਾ ਉੱਠ ਗਈ, ਉਹਨੇ ਮਤਲਬ ਕੋਈ ਨਹੀਂ, ਉਹਨੇ ਉਹ ਵੀ ਖਿੱਚ ਕੇ ਅੰਦਰ ਕਰ ਲੈਣਾ, ਆਪਦੇ ਥੱਲੇ ਕਰ ਲੈਣਾ।
ਕਿਸੇ ਦਾ ਬੱਚਾ ਲੈ ਕੇ ਪਾਲਣਾ। ਓਕੇ, ਠੀਕ ਆ।
ਉਹਨੇ ਜਿਵੇਂ ਮੰਨ ਕੇ ਚੱਲੋ ਵੀ ਜੇ ਉਹਨੇ ਆਪ ਆਂਡੇ ਦਿੱਤੇ, ਜਿਵੇਂ ਅੱਜ ਦੇਤਾ, ਕੱਲ੍ਹ ਨੂੰ ਦੇਤਾ, ਪਰਸੋਂ ਦੇਤਾ, ਉਹ ਵੀ ਉਹਨਾਂ ਨੇ ਆਪਦੇ ਖੰਭਾਂ ਦੇ ਥੱਲੇ ਹੀ ਕਰੀ ਜਾਣਾ।
ਠੀਕ ਆ।
ਅਤੇ ਵੈਸੇ 21 ਦਿਨ ਦੀ ਪ੍ਰੋਸੈਸਿੰਗ ਹੁੰਦੀ ਆ ਬਈ, ਜਾਣੀ ਕਿ 19 ਦਿਨ ਤਾਂ ਜਾਣੀ ਕਿ ਵੀ ਕੰਟੀਨਿਊ ਜਾਣੀ ਕਿ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ।
ਠੀਕ ਆ।
ਪਰ ਉਹ ਹੁਣ ਕੁਦਰਤੀ ਚੀਜ਼ ਆ ਵੀ ਉਹ ਜਿਹੜੀ ਕੁਕੜੀ ਆ ਉਹ ਆਂਡੇ 'ਤੇ ਆਪਦਾ ਟੈਂਪਰੇਚਰ ਮੇਨਟੇਨ ਕਰਦੀ ਆ। ਉੱਠਦੀ ਆ ਉਹ ਵੀ ਥੋੜ੍ਹਾ ਟਾਈਮ ਉੱਠਦੀ ਆ, ਬਈ ਉਨੇ 'ਚ ਜਾਣੀ ਕਿ ਵੀ ਉਹ ਟੈਂਪਰੇਚਰ 'ਚ ਕੋਈ ਜ਼ਿਆਦਾ ਗਿਰਾਵਟ ਨਹੀਂ ਆਉਂਦੀ ਆਂਡੇ 'ਚ।
ਕੁਦਰਤੀ ਟਾਈਮਰ ਲੱਗਿਆ ਹੋਇਆ ਇਹਦੇ ਵਿੱਚ ਇੱਕ।
ਵੀ ਹਾਂ, ਜਾਣੀ ਕਿ ਵੀ ਜ਼ਿਆਦਾ ਗਿਰਾਵਟ ਨਹੀਂ ਆਉਂਦੀ, ਵੀ ਉਹਦਾ ਚੋਗਾ ਚਾਗਾ ਚੁੱਕਦੀ ਆ ਅਤੇ ਚੁੱਕ ਕੇ ਆ ਕੇ ਫਿਰ ਫਟਾਫਟ ਬਹਿ ਜਾਂਦੀ ਆ। ਅਤੇ ਇਸ ਕਰਕੇ ਵੀ ਉਹ ਜਾਣੀ ਕਿ ਜਦੋਂ 19 ਦਿਨ ਹੋ ਜਾਂਦੇ ਆ ਅਤੇ 2 ਦਿਨ ਹੁੰਦੇ ਆ ਵੀ ਜਿਹੜੇ ਉਹ ਬੱਚੇ ਨੇ ਆਂਡੇ 'ਚੋਂ ਨਿਕਲਣਾ ਹੁੰਦਾ, ਆਂਡੇ ਨੂੰ ਭੰਨ ਕੇ।
ਜਿਹੜੇ ਸਟਾਰਟਿੰਗ ਵਾਲੇ 2 ਦਿਨ ਦੀ ਗੱਲ ਕਰ ਰਹੇ ਹੋ ਕਿ?
ਨਹੀਂ, ਯਾਨੀ ਕਿ ਐਂਡ ਵਾਲੇ 2 ਦਿਨ, ਯਾਨੀ ਕਿ 19 ਦਿਨ ਤਾਂ ਵੀ ਉਹ ਉਹਨੂੰ ਇੱਕ ਟੈਂਪਰੇਚਰ ਮੇਨਟੇਨ ਕਰਦੀ ਆ।
ਹਾਂਜੀ, ਠੀਕ ਆ।
ਅਤੇ 19 ਦਿਨ ਤੋਂ ਬਾਅਦ ਯਾਨੀ ਕਿ ਜੇ ਆਪਾਂ ਮਸ਼ੀਨ ਦੇ ਵਿੱਚ ਲਾਈਏ ਨਾ ਆਂਡਾ, ਮਸ਼ੀਨ ਦੇ ਵਿੱਚ ਵੀ ਅਸੀਂ ਟੈਂਪਰੇਚਰ ਮੇਨਟੇਨ ਕੀਤਾ ਹੁੰਦਾ।
ਹੂੰ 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 ਹੂੰ।
ਅਤੇ ਉਹਦੇ ਵਿੱਚ ਹੁਣ ਜੇ 19 ਦਿਨ ਤਾਂ ਆਪਾਂ ਨੂੰ ਰੱਖਣਾ ਵੀ ਟੈਂਪਰੇਚਰ ਮੇਨਟੇਨ 'ਚ, ਫਿਰ 2 ਦਿਨ ਆਪਾਂ ਨੂੰ ਰੱਖਣਾ ਹੈ ਵੀ ਜਾਣੀ ਕਿ ਵੀ ਜਿਹਦੇ ਵਿੱਚ ਵੀ ਉਹ ਵੀ ਜਿਵੇਂ ਮੰਨ ਲਓ ਵੀ ਰਾਤ ਨੂੰ ਆਂਡੇ 'ਚੋਂ ਬੱਚਾ ਬਾਹਰ ਆ ਗਿਆ, ਵੀ ਉਹਨੂੰ ਉਹੋ ਜਿਹਾ ਹੀ ਉਹਨੂੰ ਮਾਹੌਲ ਦੇਣਾ ਵੀ ਉਹ ਬੱਚਾ ਉਹਦੇ ਵਿੱਚ ਤੁਰ ਫਿਰ ਸਕੇ, ਉਹਨੂੰ ਕੋਈ ਖਤਰਾ ਨਾ ਹੋਵੇ।
ਹੂੰ।
ਊਂ ਜਿਹੜੇ ਆਪਾਂ ਮਸ਼ੀਨ 'ਚ ਆਂਡੇ ਰੱਖਦੇ ਹੁੰਦੇ ਆ, ਉਹ ਜਿਵੇਂ ਆਪਣੀ ਐਗ ਟਰੇ ਹੁੰਦੀ ਆ, ਉਹ ਥੋੜ੍ਹੀ ਜਿਹੀ ਪਲਾਸਟਿਕ ਦੀ ਟਰੇ ਹੁੰਦੀ ਆ ਵੀ ਉਹਦੇ 'ਚ ਆਂਡਾ ਪਿਆ ਹੀ ਰਹਿਣਾ ਅਤੇ ਉਹਨੂੰ ਆਂਡੇ ਨੇ ਯਾਨੀ ਕਿ ਵੀ ਉਹ ਮੂਵ ਕਰਨਾ ਜਾਂ ਇੱਦਾਂ ਇੱਦਾਂ ਕਰਨਾ ਜਾਂ ਇੱਦਾਂ ਇੱਦਾਂ ਕਰਨਾ।
ਹਾਂਜੀ।
ਅਤੇ ਪਰ ਉਹ ਹੁਣ ਕੁਕੜੀ ਆ, ਉਹ ਹੁਣ ਕੁਦਰਤੀ ਤੌਰ 'ਤੇ ਉਹ ਆਂਡਿਆਂ ਨੂੰ ਐਂ ਘੁਮਾਉਂਦੀ ਵੀ ਆ। ਤੂੰ ਵੇਖੀ ਕਦੇ, ਉਹ ਐਂ ਘੁੰਮ ਘੁੰਮ ਕੇ ਬਹਿੰਦੀ ਆ, ਉਹ ਆਂਡਿਆਂ ਨੂੰ ਘੁਮਾਉਂਦੀ ਵੀ ਆ। ਵੀ ਜੇ ਨਹੀਂ ਆਂਡੇ ਘੁਮਾਊਗੀ ਤਾਂ ਉਹਦੇ ਵਿੱਚ ਉਹ ਜਿਹੜੀ ਹੁੰਦੀ ਆ ਉਹ
ਜਾਂ ਆਪਾਂ ਕਹਿ ਸਕਦੇ ਹਾਂ ਗਰਮੈਸ਼ ਪ੍ਰੋਪਰ ਸਾਰੇ ਪਾਸਿਓਂ ਉਹਨੂੰ, ਕੁਛ ਇਦਾਂ ਦੀ ਗੱਲਬਾਤ।
ਵੀ ਜਾਂ ਐਂ ਕਹਿ ਲਓ ਵੀ ਜਾਣ ਕੇ ਵੀ ਉਹਦਾ ਅੰਦਰ ਜਿਹੜਾ ਯੋਗ ਜਿਹਾ ਹੁੰਦਾ ਵੀ ਕਿਤੇ ਜੰਮ ਨਾ ਜਾਵੇ, ਵੀ ਉਹਨੂੰ ਉਹ ਕਿ ਵੀ ਹਾਂ ਅਤੇ ਵੀ ਉਹਨੂੰ ਉਹ ਘੁਮਾਉਂਦੀ ਰਹਿੰਦੀ ਆ।
ਹਾਂ ਹਾਂ ਹਾਂ। ਹਾਂ ਹਾਂ ਹਾਂ, ਉਹੀ ਗੱਲ ਆ ਨਾ, ਗਰਮੈਸ਼ ਸਾਰੇ ਪ੍ਰੋਪਰ ਸਾਰੇ ਪਾਸਿਓਂ ਚੀਜ਼ ਨੂੰ। ਠੀਕ ਆ।
ਅਤੇ ਤੂੰ ਵੇਖੀ ਉਹ ਐਂ ਚੁੰਝ ਦੇ ਨਾਲ ਐਂ ਜਿਹੀ ਕਰਦੀ ਹੁੰਦੀ ਹੈ ਨਾ।
ਹਾਂ ਹਾਂ, ਹਾਂਜੀ।
ਅਤੇ ਉਹ ਫਿਰ ਵੀ ਜਿਵੇਂ ਜਿਹੜਾ ਆਂਡਾ ਉਹਨੇ ਅੱਜ ਦਿੱਤਾ ਹੁੰਦਾ, ਉਹ ਜਾਣੀ ਕਿ ਵੀ ਜਿਵੇਂ 21 ਦਿਨਾਂ ਬਾਅਦ 'ਚੋਂ ਆਂਡਾ ਨਿਕਲਿਆ, ਜਿਹੜਾ ਕੱਲ੍ਹ ਨੂੰ ਦਿੱਤਾ ਉਹ ਅਗਲੇ ਦਿਨ ਨਿਕਲੂਗਾ। ਉਹ ਇੱਕੋ ਦਿਨ ਸਾਰੇ ਨਹੀਂ ਨਿਕਲਦੇ। ਉਹ ਜਿਵੇਂ ਵੀ ਜਿਵੇਂ ਜੇ ਦੋ ਕੁਕੜੀਆਂ ਦੇ ਆਂਡੇ ਸੇਮ ਦਿਨ ਦੇ ਆ ਤਾਂ ਉਹ 21 ਦਿਨਾਂ ਬਾਅਦ ਨਿਕਲੇ ਆਉਣਗੇ, ਜਿਹੜੇ ਅਗਲੇ ਦਿਨ ਦੇ ਸੀ ਉਹ ਅਗਲੇ ਦਿਨ ਨਿਕਲੇ ਆਉਣਗੇ।
ਹੂੰ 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 ਹੂੰ।
ਅਤੇ ਵੀ ਉਹਦਾ ਕਾਰਨ ਕੀ ਆ ਵੀ ਕੁਕੜੀ ਤਾਂ ਹੁਣ ਨਾਲ ਦੀ ਨਾਲ ਹੀ ਆਂਡੇ ਨੂੰ ਅੰਦਰ ਕਰ ਲੈਂਦੀ ਆ, ਵੀ ਉਹ 'ਤੇ ਹੀਟ ਮੇਨਟੇਨ ਕਰ ਲੈਂਦੀ ਆ। ਇਹ ਹੁਣ ਜਿਹੜਾ ਮੁੰਡਾ ਆਇਆ ਸੀਗਾ, ਇਹ ਕਹਿੰਦਾ ਵੀ ਮੈਂ ਤਾਂ ਆਂਡੇ ਸਾਂਭੀ ਬੈਠਾ ਸੀਗਾ ਅਤੇ ਮੈਂ ਥੱਲੇ ਰੱਖਤੇ, ਮੈਂ ਕਿਹਾ ਕੋਈ ਬੱਚਾ ਨਹੀਂ ਨਿਕਲਣਾ।
ਅੱਛਾ।
ਕਹਿੰਦਾ ਕਿਉਂ? ਮੈਂ ਕਿਹਾ ਵੀ ਇਹ ਜਦੋਂ ਕੁਕੜੀ ਨੇ ਆਂਡਾ ਦੇ ਤਾ, ਵੀ ਜਿਵੇਂ ਹੁਣ ਠੰਡ ਆ, ਠੰਡ ਦੇ ਵਿੱਚ ਵੀ ਜਿਵੇਂ ਆਪਣੇ ਇੱਥੇ ਰੂਮ ਟੈਂਪਰੇਚਰ ਹੁਣ ਜਿਵੇਂ ਰਾਤ ਨੂੰ 7-8 ਡਿਗਰੀ ਹੋ ਜਾਂਦਾ, ਅਤੇ ਮੈਂ ਕਿਹਾ ਵੀ ਜਿਵੇਂ ਹੁਣ ਅੰਦਰ ਉੱਥੇ 16 ਡਿਗਰੀ ਆ।
ਹੂੰ।
ਜਿੱਥੇ ਆਂਡੇ ਪਏ ਆ, ਅਤੇ ਜਿੱਥੇ ਆਂਡੇ ਪਏ ਉੱਥੇ ਸ਼ਾਇਦ ਹੋਰ ਵੀ ਘੱਟ ਹੋਵੇ। ਵੀ ਇਹ ਆਪਾਂ ਵੀ 5 ਦਿਨ, ਜੇ 5 ਦਿਨ ਪੁਰਾਣਾ ਆਂਡਾ ਹੋ ਜੇ ਤਾਂ ਉਹਦੇ 'ਚ ਬੱਚਾ ਨਿਕਲੂਗਾ। ਜੇ 5 ਦਿਨ ਤੋਂ ਜੇ 6 ਦਿਨ ਦਾ ਹੋ ਗਿਆ ਤਾਂ ਉਹਦੇ ਚਾਂਸਸ ਘੱਟ ਜਾਂਦੇ ਆ।
ਠੀਕ ਆ। ਨਹੀਂ ਹਾਂਜੀ, ਮੈਂ ਸਟਾਰਟਿੰਗ ਦੇ ਵਿੱਚ ਜਿਹੜੀ ਗੱਲ ਕੀਤੀ ਸੀਗੀ ਵੀ 2 ਦਿਨ ਵਾਲੀ, ਮੈਨੂੰ ਤੁਹਾਡੀ ਉਹ ਗੱਲ ਯਾਦ ਆ ਗਈ ਸੀ, ਉਹਨੂੰ ਕੰਪਲੀਟ ਕਰ ਦਿਓ ਵੀ ਜਿਹੜੀ ਆ 2 ਦਿਨ ਤੋਂ ਤੁਸੀਂ 5 ਦਿਨ ਦਾ ਟਾਈਮ ਪੀਰੀਅਡ ਕਹਿ ਰਹੇ ਹੋ ਕਿ ਉਸ ਤੋਂ ਬਾਅਦ ਜਿਹੜੇ ਚਾਂਸ ਆ ਫਰਟਾਈਲ ਹੋਣ ਦੇ ਉਹ ਘਟਣ ਲੱਗ ਜਾਂਦੇ ਆ।
ਹਾਂ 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 ਘੱਟ ਜਾਣ, ਹਾਂ।
ਠੀਕ ਆ।
ਅਤੇ ਜੇ ਮੰਨ ਕੇ ਵੀ ਚੱਲ ਵੀ ਗਰਮੀਆਂ ਦੇ ਦਿਨ ਹੈ ਅਤੇ ਆਂਡਾ 10 ਦਿਨ ਪੁਰਾਣਾ, ਉਹਦੇ 'ਚ ਬੱਚਾ ਨਹੀਂ ਨਿਕਲਦਾ।
ਅੱਛਾ ਜੀ।
ਕਿਉਂਕਿ ਉਹਦੀ ਨਾ ਵੀ ਮੰਨ ਕੇ ਚੱਲ ਵੀ ਆਂਡੇ 'ਚ ਇੰਨੀ ਕੁ ਪਾਵਰ ਆ, ਜਿਹੜਾ ਫਰੈਸ਼ ਆਂਡਾ, ਅਤੇ ਉਹਦੇ 'ਚ ਇੰਨੀ ਕੁ ਪਾਵਰ ਆ ਵੀ ਉਹ ਇੱਕ ਬੱਚਾ ਪੈਦਾ ਕਰਨ ਦੀ ਤਾਕਤ ਰੱਖਦਾ ਆਂਡਾ, ਜਿਹਨੂੰ ਸਹੀ ਟੈਂਪਰੇਚਰ ਦਿੱਤਾ ਜਾਵੇ ਕੰਟੀਨਿਊ।
ਠੀਕ ਆ।
ਅਤੇ ਜੇ ਹੁਣ ਆਪਾਂ ਕਹਿ ਦਈਏ ਵੀ ਆਪਾਂ ਵੀ 15 ਦਿਨ ਪੁਰਾਣਾ ਆਂਡਾ, ਜਾਂ ਕਈ ਵਾਰੀ ਆਪਾਂ ਕਿਸੇ ਨੂੰ ਕਹਿੰਦੇ ਯਾਰ ਵੀ ਮੇਰੇ ਵਾਸਤੇ ਆਂਡੇ ਰੱਖ ਲਈ, ਜਿਵੇਂ ਹੁਣ ਉਹ ਮੇਰੀ ਭੂਆ ਦਾ ਮੁੰਡਾ ਗੁਰਪ੍ਰੀਤ, ਅਤੇ ਉਹ ਕਹਿੰਦਾ ਨਾ ਅਸੀਂ ਮੈਂ ਮੋਰ ਦੇ ਆਂਡੇ ਲਿਆਉਂਗਾ।
ਅੱਛਾ ਜੀ। ਠੀਕ ਆ।
ਉਹ ਮੈਂ ਕਿਹਾ ਪਹਿਲੀ ਗੱਲ ਤਾਂ ਇਹ ਵੀ ਆਪਾਂ ਮੋਰ ਰੱਖ ਨਹੀਂ ਸਕਦੇ ਵੀ ਇਹ ਹੈ ਨਾ ਵੀ ਮਨਾਹੀ ਆ।
ਹਾਂਜੀ, ਉਹ ਕਾਨੂੰਨ ਮਨਾਹੀ ਹੈ, ਕਾਨੂੰਨ ਰਾਸ਼ਟਰੀ ਪੰਛੀ ਕਰ।
ਅਤੇ ਮੈਂ ਕਿਹਾ ਦੂਜੀ ਗੱਲ, ਜੇ ਤੂੰ ਲੈ ਵੀ ਆਇਆ ਅਤੇ ਤੂੰ ਕਿਸੇ ਨੂੰ ਕਹੇਂਗਾ, ਉਹਨੇ ਤੈਨੂੰ ਚੱਕ ਕੇ ਮੋਰ ਦੇ ਆਂਡੇ ਕਿਤੇ ਫਿਰਦੇ ਫੁਰਦੇ ਹੋਣਗੇ, ਕੀ ਪਤਾ ਕਿੰਨੇ ਕੁ ਪੁਰਾਣੇ ਹੋਣਗੇ ਉਹ।
ਹੂੰ।
ਅਤੇ ਮੈਂ ਕਿਹਾ ਵੀ ਜੇ ਉਹ ਵੀ 5-7 ਦਿਨ ਪੁਰਾਣਾ ਆਂਡਾ ਹੋਇਆ ਤਾਂ ਉਹ 'ਚ ਬੱਚਾ ਨਹੀਂ ਨਿਕਲਣਾ, ਮੱਥਾ ਮਾਰਨ ਵਾਲੀ ਗੱਲ ਹੀ ਹੈ। ਦੂਜੀ ਗੱਲ ਮੈਂ ਕਿਹਾ ਆਪਾਂ ਕਢਾ ਵੀ ਨਹੀਂ ਸਕਦੇ ਉਹ 'ਚੋਂ, ਜਦੋਂ ਮਨਾਹੀ ਆ। ਕਹਿੰਦਾ ਮੈਂ ਬੱਤਕਾਂ ਦੇ ਲੈ ਕੇ ਆਊਂ। ਮੈਂ ਕਿਹਾ ਵੀ ਤੂੰ ਬੱਤਕਾਂ ਦੇ ਵੀ ਲੈ ਆਈ ਚੱਲ ਵੀ, ਪਰ ਇਹ ਦੇਖ ਕੇ ਲਿਆਈ ਵੀ ਆਂਡਾ ਫਰੈਸ਼ ਹੋਵੇ।
ਨਹੀਂ, ਜਿਵੇਂ ਆਪਾਂ ਕਹਿੰਦੇ ਵੀ ਪਾਣੀ ਦੇ ਵਿੱਚ ਪਾਈਏ, ਜਿਹੜਾ ਤਾਂ ਫਰੈਸ਼ ਆ ਉਹ ਤੈਰੂਗਾ, ਤੇ ਜਿੰਨਾ ਜੇ ਉਹ ਪੁਰਾਣਾ,
ਜਿਹੜਾ ਫਰੈਸ਼ ਉਹ ਤੈਰੂਗਾ ਨਹੀਂ, ਜਿਹੜਾ ਫਰੈਸ਼ ਆ ਉਹ ਡੁੱਬੂਗਾ।
ਓਕੇ ਸੌਰੀ, ਜਿਹੜਾ ਫਰੈਸ਼ ਆ ਉਹ ਡੁੱਬੂਗਾ ਤੇ ਜਿਹੜਾ, ਠੀਕ ਆ, ਕਿਉਂਕਿ ਵਜਨ ਆ ਗਿਆ ਨਾ ਤਾਂ ਉਹਨਾਂ ਫਿਰ ਤੈਰਦੀ ਆ ਚੀਜ਼।
ਹਾਂ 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 ਹਾਂ, ਕਿਉਂਕਿ ਉਹ 'ਚ ਵੀ ਜਿਹੜਾ ਆਂਡਾ 5 ਦਿਨ ਤਾਕਤ ਰੱਖਦਾ ਬੱਚਾ ਪੈਦਾ ਕਰਨ ਦੀ, ਅਤੇ ਉਹਦੇ 'ਚ ਕਿੰਨਾ ਯਾਨੀ ਕਿ ਉਹ 'ਚ ਤਾਕਤ ਹੋਊਗੀ ਉਹ ਆਂਡੇ 'ਚ। ਅਤੇ ਐਂ ਤਾਂ ਹੁਣ ਮੈਂ ਜਿੱਥੋਂ ਫੀਡ ਲੈਂਦਾ ਹੁੰਦਾ, ਮੈਂ ਫੀਡ ਲੈਣ ਗਿਆ ਅਤੇ ਉੱਥੇ ਢੇਰ ਲੱਗੇ ਪਏ ਆਂਡਿਆਂ ਦੇ, ਟਰੇਆਂ ਹੀ ਟਰੇਆਂ ਪਈਆਂ, ਟਰੇਆਂ ਹੀ ਟਰੇਆਂ ਪਈਆਂ, ਲੋਕੀ ਲਈ ਜਾਣ। ਅਤੇ ਮੈਂ ਜਦੋਂ ਦਾ ਮੈਂ ਇਹਦੇ ਬਾਰੇ ਆਹ ਸੁਣਨ ਲੱਗਿਆ, ਜਦੋਂ ਦਾ ਮੈਂ ਮਨ ਜਿਹਾ ਬਣਾਇਆ ਵੀ ਰੱਖਣ ਦਾ, ਵੀ ਮੈਨੂੰ ਜਿੱਥੋਂ ਵੀ ਜਾਣਕਾਰੀ ਮਿਲਦੀ ਆ ਵੀ ਮੈਂ ਜਾਣਕਾਰੀ ਇਕੱਠੀ ਕਰੀ ਜਾਂਦਾ, ਇਕੱਠੀ ਕਰੀ ਜਾਂਦਾ। ਅਤੇ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਤਾਂ ਉੱਦਣ ਦਾ ਕਦੇ ਦੂਜਾ ਬੜਾ ਆਪਣਾ ਫਾਰਮੀ ਆਂਡਾ ਹੁੰਦਾ ਚਿੱਟਾ ਬਲੈਂਦਰ ਵਾਲਾ, ਮੈਂ ਤਾਂ ਆਂਡਾ ਖਾਣੋਂ ਹੀ ਹਟ ਗਿਆ।
ਹੂੰ।
ਮੈਨੂੰ ਤਾਂ ਨਫ਼ਰਤ ਹੀ ਇੰਨੀ ਹੋ ਗਈ ਯਾਰ ਆਂਡੇ ਨਾਲ। ਤਾਂ ਮੈਨੂੰ ਇਉਂ ਸੀ, ਮੈਂ ਕਿਹਾ ਜਦੋਂ ਇਹ ਆਂਡੇ ਦੇਣਗੀਆਂ ਦੇਸੀ, ਉਹੀ ਖਾਣੇ ਆ ਅਤੇ ਨਹੀਂ ਖਾਣੇ ਨਹੀਂ। ਜਦੋਂ ਮੈਂ ਉੱਥੇ ਵੇਖੇ ਦੇਸੀ ਆਂਡੇ ਪਏ ਅਤੇ ਮੈਂ ਆਖ ਲਿਆ ਵੀ ਆ ਜਾ, ਆਹ ਤਾਂ ਬਣ ਗਈ ਗੱਲ।
ਅੱਛਾ।
ਮੈਂ ਕਿਹਾ ਟਰੇ ਲੈ ਕੇ ਚੱਲਦੇ ਹਾਂ।
ਠੀਕ ਹੈ। ਠੀਕ।
ਮੈਨੂੰ ਆਖਿਆ ਵੀ ਇੱਕ ਟਰੇ ਆਂਡਿਆਂ ਦੀ ਵੀ ਦੇ ਦੇ। ਹੁਣ ਮੈਂ 6-6.5 ਹਜ਼ਾਰ ਦੀ ਫੀਡ ਲਈ ਸੀਗੀ ਅਤੇ ਉਹਨੇ ਵੀ ਸੀਗੇ ਮੈਨੂੰ ਚੱਕ ਕੇ ਟਰੇ ਫੜਾ ਦੇਣੀ ਸੀਗੀ। ਮੈਂ ਕਿਹਾ ਵੀ ਕਿੰਨੇ ਦੀ? ਕਹਿੰਦਾ 260 ਦੀ। ਮੈਂ ਕਿਹਾ ਹੈਂ? ਮੈਂ ਕਿਹਾ ਵੀ ਸ਼ਾਇਦ ਗਲਤ ਕਹਿ ਬੈਠਾ ਇਹ।
ਅੱਛਾ।
ਮੈਂ ਫਿਰ ਪੁੱਛਿਆ, ਮੈਂ ਕਿਹਾ ਕਿੰਨੇ ਦੀ ਟਰੇ? ਕਹਿੰਦਾ 260 ਦੀ। ਮੈਂ ਕਿਹਾ ਯਾਰ ਦੇਸੀ ਆ ਨਾ? ਕਹਿੰਦਾ ਹਾਂ। ਮੈਨੂੰ ਆ ਤੂੰ ਖਾਣੇ ਕਿ ਵੇਚਣੇ ਆ? ਮੈਂ ਕਿਹਾ ਮੈਂ ਖਾਣੇ ਆ। ਆਂਹਦਾ ਖਾਣ ਵਾਲੇ ਹੈ ਨਹੀਂ।
ਅੱਛਾ। ਤੇ ਫਿਰ ਹੋਰ ਕਾਹਦੇ ਵਾਲੇ?
ਮੈਂ ਕਿਹਾ ਖਾਣ ਵਾਲੇ ਹੈ ਨਹੀਂ।
ਮੈਂ ਕਿਹਾ ਵੀ ਜਾਂ ਤਾਂ ਮੈਨੂੰ ਦੇਣਾ ਦੇਣਾ ਨਹੀਂ ਚਾਹੁੰਦਾ।
ਹਾਂ,
ਮੈਂ ਕਿਹਾ ਵੀ ਖਾਣ ਵਾਲੇ ਕਾਹਤੋਂ ਹੈ ਨਹੀਂ? ਕਹਿੰਦਾ ਇਹ ਅਖੇ ਬਈ ਯਾਰ ਕਾਹਲੀ 'ਚ ਸੀ, ਉੱਥੇ ਬੰਦੇ ਵੀ ਵਾਹਵਾ ਸੀਗੇ, ਤੇ ਉਹਨੇ ਮੈਨੂੰ ਹੌਲੀ ਕਿਤੇ ਨੇ ਕਿਹਾ, ਕਹਿੰਦਾ ਇਹ ਸਟੋਰ ਵਾਲੇ ਖਣੀ ਤਾਂ ਉਹਨੇ ਸਟੋਰ ਵਾਲੇ ਕਿਹਾ ਵੀ ਜੇ ਵੀ ਸਟੋਰ ਕੀਤੇ ਹੋਏ ਪਿਛਲੇ ਸਾਲ ਦੇ, ਕੀ ਪਤਾ ਜਿਵੇਂ ਆਲੂ ਸਟੋਰ ਕਰ ਦਿੰਦੇ ਆ।
ਹੁਣ ਆਂਡਿਆਂ ਨੇ ਕਿਹੜਾ ਵੀ ਉਹਨੂੰ ਕੋਈ ਹੋਰ ਖਰਾਬੀ ਆਪਾਂ ਨੂੰ ਜਿਹੜੇ ਪਤਾ ਲੱਗ ਸਕੇ ਵੀ ਕਿੰਨੀ ਕੁ ਪੁਰਾਣੀ ਚੀਜ਼ ਆ ਇਹ।
ਹਾਂ, ਵੀ ਜੇ ਉਹਨੂੰ ਹੁਣ ਸਟੋਰ ਕੀਤਾ ਹੋਇਆ ਆਂਡਾ, ਹੋ ਸਕਦਾ ਵੀ ਪਿਛਲੇ ਸਾਲ ਦੇ ਹੋਣ, ਉਦੋਂ ਪਿਛਲੇ ਸਾਲ ਦੇ ਹੋਣ। ਤੇ ਵੀ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਵੀ ਪੰਜ ਪੰਜ ਦਿਨ ਆਂਡੇ 'ਚ ਇੰਨੀ ਤਾਕਤ ਹੁੰਦੀ ਵੀ ਬੱਚਾ ਪੈਦਾ ਕਰ ਸਕਦਾ। ਜੇ 10 ਦਿਨ ਆਂਡਾ ਪੁਰਾਣਾ ਵੀ ਉਹ 'ਚ ਬੱਚਾ ਨਿਕਲਦਾ ਨਹੀਂ, ਤੂੰ ਆਪ ਹਿਸਾਬ ਲਾ ਲਾ ਵੀ ਉਹ 'ਚ ਕੋਈ ਨਾ ਕੋਈ ਤਾਂ ਇਫੈਕਟ ਪੈਂਦਾ ਹੋਣਾ ਟਾਈਮ ਦੇ ਹਿਸਾਬ ਨਾਲ।
ਹੂੰ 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 ਹੂੰ।
ਤੇ ਫਿਰ ਜਿਹੜਾ ਹੁਣ ਸਟੋਰ ਕੀਤਾ ਆਂਡਾ ਵੀ ਪਿਛਲੇ ਸਾਲ ਦਾ, ਕੀ ਪਤਾ ਕਦੋਂ ਦਾ, ਉਹਨੇ ਫਿਰ ਕੀ ਕਰਨਾ ਆਪਾਂ ਨੂੰ? ਉਹ ਕਹਿੰਦਾ ਇਹ ਖਾਣ ਵਾਲਾ ਹੈ ਨਹੀਂ। ਤੇ ਮੈਂ ਕਿਹਾ ਜਿਹੜੇ ਆ ਲੋਕੀ ਲਈ ਜਾਂਦੇ ਆ? ਕਹਿੰਦਾ ਦੁਕਾਨਾਂ ਵਾਲੇ ਇਹਨਾਂ ਤਾਂ ਗਾਂਹ ਵੇਚਣੇ ਆ। ਤੇ ਮੈਂ ਕਿਹਾ ਯਾਰ ਜਿਹੜੇ ਗਾਂਹ ਵੇਚਣੇ ਤੇ ਉਹ ਤਾਂ ਫਿਰ ਵਿਚਾਰੇ ਠੱਗੇ ਗਏ ਨਾ।
ਠੀਕ ਆ। ਉਹ ਗੱਲ ਤਾਂ ਉਹੀ ਆ ਨਾ, ਤੁਸੀਂ ਸਹੀ ਗਲਤ ਦੀ ਗੱਲ ਕਰਦੇ ਸੀ, ਨਿੱਕੀਆਂ ਨਿੱਕੀਆਂ ਗੱਲਾਂ 'ਚ ਹੀ ਚੀਜ਼ਾਂ ਨਿਕਲਦੀਆਂ।
ਹਾਂ
ਫਿਰ ਇਹ ਤਾਂ ਪੈਰ ਪੈਰ ਤੇ ਆ ਜਾਣੀ ਗੱਲ ਜੇ ਤੁਸੀਂ।
ਹਾਂ ਹਾਂ ਹਾਂ। ਜੇ ਹੁਣ 260 ਰੁਪਏ ਦੀ ਟਰੇ ਦੁਕਾਨਦਾਰ ਲੈ ਰਿਹਾ, ਤੇ ਆਂਡਾ ਕਿੰਨੇ ਦਾ ਬਹਿ ਗਿਆ ਇਸ ਹਿਸਾਬ ਨਾਲ? 30 ਆਂਡੇ ਹੁੰਦੇ ਟਰੇ 'ਚ, ਮੇਰੇ ਹਿਸਾਬ ਨਾਲ 7-8 ਰੁਪਏ ਦਾ ਬਹਿ ਗਿਆ।
ਹਾਂ, ਤਕਰੀਬਨ ਲਾ ਲਓ।
8 ਜਾਂ ਚੱਲ ਹਿਸਾਬ ਤਾਂ ਹੁਣ ਕੀ ਲਾਉਣਾ, ਚੱਲ ਤੂੰ 8-9 ਰੁਪਏ ਆਂਡਾ ਰੱਖ ਲਾ।
<laughs> ਜੇ ਨਹੀਂ ਤਾਂ ਮੈਂ ਤੇ ਮਾਸਟਰ ਨਾਲ ਲੱਗੇ ਹੁੰਦੇ ਜੇ ਹਿਸਾਬ ਕਿਤਾਬ ਹੀ ਲਾਉਣਾ ਹੁੰਦਾ।
ਤੇ ਇੱਥੋਂ ਮੇਰੇ ਕੋਲੇ ਆਣ ਤੇਰੇ ਸਾਹਮਣੇ 15 ਰੁਪਏ ਦੇ ਹਿਸਾਬ ਨਾਲ ਆਂਡਾ ਲੱਗਿਆ ਉਹ।
ਹਾਂਜੀ।
ਕਿਉਂ ਮਤਲਬ ਜਾਂ ਤਾਂ ਉਹਨੂੰ ਨੌਲੇਜ ਆ, ਜਾਂ ਉਹਨਾਂ ਨੇ ਉਹ ਟਰਾਈ ਕਰਕੇ ਵੇਖਿਆ ਪਹਿਲਾਂ।
ਹੂੰ।
ਨਹੀਂ ਅਗਲਾ ਕਹਿੰਦਾ ਯਾਰ ਵੀ ਇੱਥੋਂ 15 ਲੈਣ ਦੀ ਜ਼ਰੂਰੀ ਆ ਵੀ ਆਪਾਂ।
ਨਹੀਂ ਤਾਂ ਇੱਕ ਸਕੀਮ ਚਾਲੂ ਕਰ ਦੋ, ਪਿੰਡ ਚੋਂ ਕੋਈ ਬੰਦਾ ਆਉਂਦਾ ਆਧਾਰ ਕਾਰਡ ਦਿਖਾ ਕੇ ਇੱਕ ਅੰਡਾ ਲਿਜਾ ਸਕਦਾ, ਤੇ <laughs> ਵੀ ਜੇ ਉਹਨੂੰ ਚੰਗਾ ਲੱਗਾ ਤਾਂ ਅੱਗੇ ਦੁਬਾਰਾ ਲੈ ਜੇ, ਵੀ ਇੱਕ ਘਰ ਚੋਂ ਇੱਕ ਬੰਦਾ ਆ ਕੇ ਲੈ ਜੇ।
ਹੂੰ। ਹਾਂ, ਇੱਕ ਗੱਲ ਹੋਰ ਵੀ ਆਂਡਿਆਂ ਨੂੰ ਕਹਿੰਦੇ ਨਾ ਵੀ ਮੈਂ ਤਾਂ ਜਿਹੜਾ ਆਪਣੇ ਸੋਸ਼ਲ ਮੀਡੀਆ ਤੋਂ, ਜਿਵੇਂ YouTube ਹੋ ਗਿਆ, ਉੱਧਰੋਂ ਉੱਧਰੋਂ ਯਾਨੀ ਕਿ ਵੀ ਜਿੰਨੀਆਂ ਵੀ ਵੀਡੀਓ ਵੂਡੀਓ ਦੇਖੀਆਂ, ਤੇ ਵੀ ਉਹ ਵੀ ਮੈਂ ਵੀ ਸੁਣਿਆ ਵੀ ਕਹਿੰਦੇ ਵੀ ਜਿਵੇਂ ਆਂਡਾ ਉਹਨੂੰ ਜੇ ਆਪਾਂ ਧੋ ਵੀ ਦਈਏ ਤਾਂ ਵੀ ਉਹਦੇ ਚਾਂਸ ਘੱਟ ਜਾਂਦੇ ਆ ਬੱਚਾ ਨਿਕਲਣ ਦੇ।
ਹਾਂਜੀ। ਹਾਂ, ਇਹ ਵੀ ਮੈਂ ਗੱਲ ਸੁਣੀ ਆ।
ਤੇ ਉਹ ਹੁਣ ਜਿਵੇਂ ਅੱਗੇ ਨੀ ਉਹ ਬੜਾ ਮੁੰਡਾ ਆਂਡੇ ਲੈ ਕੇ ਗਿਆ ਸੀਗਾ, ਤੇ ਉਹ ਮੈਨੂੰ ਕਹਿੰਦਾ ਸੀ ਯਾਰ ਮੈਂ ਇੱਕ ਚੋਂ ਕਹਿੰਦਾ ਮੈਂ ਬੱਚਾ ਕਢਾ ਲੂੰਗਾ।
ਅੱਛਾ।
ਉਹ ਮੈਂ ਕਿਹਾ ਯਾਰ ਇਹ ਜੇ ਤੂੰ ਬੱਚਾ ਕਢਾਉਣਾ ਨਾ, ਮੈਂ ਤੈਨੂੰ ਵੀ ਹੋਰ ਆਂਡਾ ਦੇਊਂਗਾ। ਤੇ ਉਹ ਨਾਲ ਦਾ ਕਹਿੰਦਾ ਵੀ ਹੋਰ ਆਂਡਾ ਕਿਉਂ ਇਹ? ਮੈਂ ਕਿਹਾ ਯਾਰ ਵੀ ਮੈਂ ਸੁਣਿਆ ਵੀ, ਮੈਂ ਕਿਹਾ ਵੀ ਇਹ ਮੈਂ ਧੋਤੇ ਆ ਆਂਡੇ, ਹੈ ਅੱਜ ਦੇ ਹੀ ਆ ਇਹ, ਪਰ ਇਹ ਅੰਦਰ ਨਾ ਥਾਂ ਗਿੱਲਾ ਥੋੜ੍ਹਾ ਜਿਹਾ, ਤੇ ਉਹ ਜਿਹੜੇ ਗਿੱਲੇ ਥਾਂ ਆਂਡੇ ਦਿੱਤੇ ਸੀਗੇ ਤੇ ਉਹ ਵੇਖਣ ਨੂੰ ਭੈੜੇ ਜਿਹੇ ਲੱਗਦੇ ਸੀਗੇ, ਉਹ ਮੈਂ ਧੋ ਤੇ। ਮੈਂ ਕਿਹਾ ਯਾਰ ਵੇਖਣ ਨੂੰ ਸੋਹਣੇ ਲੱਗਣ, ਤੇ ਮੈਂ ਕਿਹਾ ਵੀ ਹੋ ਸਕਦਾ ਵੀ ਇਹ ਬੰਦਾ ਮੱਥਾ ਮਾਰੇ ਇੱਕ ਆਂਡੇ ਪਿੱਛੇ 21 ਦਿਨ, ਹਨਾ, ਕੀ ਪਤਾ।
ਹਾਂ।